ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮਿਹਨਤ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਡਾਕਟਰ ਜਨਰਲ ਪੁਲਿਸ ਸ਼੍ਰੀ ਗੌਰਵ ਯਾਦਵ ਆਈਪੀਐਸ ਦੀਆਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ ਢੈਮਾ ਐਸਐਸਪੀ ਅਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮਿਹਨਤ ਦੇ ਤਹਿਤ ਜਿਹੜਾ ਹੈਗਾ ਪੁਨਿਆਰ 슈ਗਰ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ ਇਹਦੇ ਵਿੱਚ ਚਾਰਸੀਏ ਦੇ ਚਾਰਸੀਏ ਕਪਲ ਕਮਾਦ ਦੀ ਸੁਪਰਵਾਈਜ਼ਨ ਦੇ ਵਿੱਚ ਅਬ ਗੁਰਵਿੰਦਰ ਸਿੰਘ ਚਾਰ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪੁਨਿਆਰ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਆ ਸ਼ੱਕੀ ਹਾਲਤ ਵਿੱਚ ਇਹਨਾਂ ਨੇ ਰੋਕ ਕੇ ਚੈੱਕ ਕੀਤੀ। ਸੋ ਜੰਮੂ ਬੀਸ ਨੰਬਰ ਸੀ ਉਹਦਾ। ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ। ਤਾਂ ਡੀਐਸਪੀ ਅਜੇ ਕੁਮਾਰ ਤੇਰਾ ਡੀਐਸਪੀ ਐਂਡੀਪੀ ਆ ਸਕਦਾ ਹੈ ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ। ਸੋ ਉਹਨਾਂ ਦੀ ਹਾਇਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਇਤਰਾਸ਼ੀ ਲਈ ਗਈ। ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮومی ਕੰਗ ਦੇ ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ ਉਹਦੇ ਵਿੱਚੋਂ ਡਰਗ ਮੰਨੀ ਕੈਸ਼ ਕਰੀਬ 16 ਲੱਖ 80 ਹਜ਼ਾਰ ਰੁਪਿਆ ਪੂਰੇ ਵਿੱਚ ਇਹੀ ਕੁਝ ਜਿਹੜੀ ਡਰਗ ਸੀ ਹੈਰੋਨ ਸੀ 288 ਗ੍ਰਾਮ ਜਿਹੜੀ ਚੈੱਕ ਕਰਨ ਦੇ ਜਿਹੜੀ ਇਹ ਬਰਾਮਦ ਹੋਈ। ਸੋ ਇਹਨਾਂ ਦੀ ਜਿਹੜੀ ਮੋਢਲੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਗੱਡੀ ਵਿੱਚ ਜਿਹੜੇ ਰੈਸਟ ਕੀਤੇ ਕਾਬੂ ਕੀਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਰ ਸਿੰਘ ਆ ਵੀ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਹਨਾਂ ਦੀ ਪੁਸ਼ਕੇ ਚੇਹੇ ਸਾਹਮਣੇ ਆਇਆ ਵੀ ਜਿਹੜਾ ਸ਼ਕਤੀ ਕੁਮਾਰ ਹੈ ਮੇਨ ਜਿਹੜਾ ਹੈਗਾ ਧੰਦਾ ਕੰਮ ਕਰਦਾ ਹੈ ਜਿਹਨੂੰ ਸ਼ਹਿਦ ਧੰਦਾ ਕਰਦਾ ਹੈਗਾ ਉਹਦੇ ਨਾਲ ਹੀ ਇੱਕ ਸੋਨੂ ਬੇਸ ਦਾ ਆਦਮੀ ਹੈਗਾ ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਲੋਂਗ ਕਰਦਾ ਸੋ ਜਿਹੜੇ ਮੇਨ ਜਿਹੜੇ ਉਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ ਸੋ ਇਹਨਾਂ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰਗ ਮੰਨੀ ਲੈ ਕੇ ਜਾ ਰਹੀ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰਗ ਲੈ ਕੇ ਆਉਣੀ ਸੀ ਸੋ ਸੋਨੂ ਜ ਸੋਨੂ ਤੇ ਸ਼ਕਤੀ ਤੇ ਕਹਿੰਦੇ ਸੀ ਡਰਗ ਲੈ ਕੇ ਆਉਂਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ ਤਰੀਬਨ ਇੱਕ ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ ਅਮਨੀਤ ਅਭੀ ਇਹ ਮੇਨ ਹੈਗਾ ਮਾਸਟਰ ਮਾਈਂਡ ਹੈ। ਇਹੀ ਜੇਲ ਤੋਂ ਬਾਹਰ ਆਇਆ ਸੀ। ਸੋ ਇਹ ਉੱਥੋਂ सोनू ਤੇ ਰਹਿਗੜੀ ਤੇ ਕਹਿੰਦੇ ਡਰਗ ਮੰਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ। ਉਸ ਗੱਡੀ ਤੇ ਅੰਮ੍ਰਿਤਸਰ ਤੋਂ ਇਹਨਾਂ ਡਰਗ ਲੈ ਕੇ ਆਉਣੀ ਸੀ। ਸੋ ਇਹਨੂੰ ਨਾਕੇ ਤੇ ਆਪਣੇ ਇਹ ਲਹਿਨ ਜਾ ਰਹੀ ਸੀ ਜਦੋਂ ਇਹ ਗੱਲ ਪੁਛ ਕੇ ਸਾਹਮਣੇ ਆਈ ਇਹ ਵੀ ਅੱਡਾ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਸ਼ ਡਰਗ ਹੈ 288 ਗ੍ਰਾਮ ਦੀ ਹੈਗੀ ਐ ਮਿਲ ਗਈ ਇਹਨਾਂ ਕੋਲ ਖੁੱਸੀ ਤੇ ਬਾਕੀ ਡਰਗਮਨੀ ਕੈਸ਼ ਮਿਲਿਆ ਹੈਗਾ ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁਕੇ ਨੇ ਜਿਹੜਾ ਅਮਨੀਤ ਅਭੀ ਹੈ ਤੇ ਇੱਕ ਦੀਪੂ ਨਾਮ ਦਾ ਵਿਅਕਤੀ ਹੈ ਉਹ ਵੀ ਨਾਲ ਫਿਕਰ ਹੋਇਆ ਇਹ ਡਿਟੇਲ ਪੁਛੀਏ ਚ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ ਇਹ ਕੈਸ਼ ਜਿਹੜਾ ਹੈਗਾ ਡਰਾਈਵ ਕਰ ਚੁਕੇ ਆ ਡਰਗਮਨੀ ਦੀਪੂ ਦੇ ਨਾਲ ਸੋ 2 ਚੱਕਰ ਜਿਹੜੇ ਸੀ 3 ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ ਮੇਰੇ ਡਰਗ ਆਪਣਾ ਹੈਰੋਨ ਹੈ ਚਾਰ ਪਾਸ ਪੈਕੇਟ ਤੇ 6 ਪੈਕੇਟ ਜਿਹੜੇ ਹੈਗੇ ਨੇ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਸੋ ਇਹ ਗਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿੰਦੇ ਬਬਰੀ ਪਾਈਬਰ ਸੁਨਾਕੇ ਦੇ ਕੋਲ ਉਹਨਾਂ ਨੂੰ ਜਿਹੜਾ ਹੈਗਾ ਜਿ ਪੁਸ਼ਕਚ ਆਇਆ ਵੀ ਇਹਨਾਂ ਨੇ ਲੈ ਕੇ ਗਏ ਸੀ ਸੋ ਜੋ ਤੇਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ ਇਹਨਾਂ ਕੋਲ ਹੋਰ 280 ਗ੍ਰਾਮ ਜਿਹੜੀ ਹੈਗੀ ਆ ਬ੍ਰਾਂਡ ਹੋਈ ਸੀ ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁਸ਼ਕਚ ਕੀਤੀ ਗਈ ਦਾ ਇਹਦੇ ਵਿੱਚ ਹੋਰ ਡਰਗਮਨਹੀਂ 31100 ਡਰਗਮਨਹੀਂ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਤਲ ਬੱਤੀ ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਨੇ ਉਹਨਾਂ ਕੋ ਬਰਾਮਦ ਹੋਏ ਨੇ ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ ਸੋ ਮੇਨ ਜਿਹੜੇ ਮਾਸਟਰਮਾਈਂਡ ਨੇ ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ ਉਹ ਸ਼ਕਤੀ ਤੇ ਸੋਨੂ ਨੇ ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ ਇਹ ਅਸੀਂ ਬੰਦ ਕੀਤਾ ਹੈਗਾ ਸੋ ਐਸਪੀ ਦਿਨਾਨਗਰ ਇੰਚਾਰਜ ਸੀ ਇਹ ਇਹ ਗੁਰਵਿੰਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਐਸਐਚਓ ਦਿਨਾਨਗਰ ਨੇ ਇਹਨੇ ਉਰੀ ਮਿਹਨਤ ਕਰਕੇ ਇਹ ਜਿਹੜਾ ਹੈਗਾ ਮਜੂਰ ਬ੍ਰਸ ਕੀਤਾ ਹੈਗਾ ਸੋ ਫਰਦਰ ਵੀ ਹੈਗੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਵਾਂਗੇ ਇਹਨਾਂ ਦਾ ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਹੈਗੇ ਸਪਲਾਈ ਕਰਦੇ ਸੋ ਇਹ ਕਲੀਡਰ ਬੈਗ ਸਾਰਾ ਨੈਕਸ ਚ ਚਲਾ ਰਿਹਾ ਜੀ ਜੀ ਇਹ ਸੋਨੂ ਹੀ ਮੇਨ ਜਿਹੜਾ ਹੈਗਾ ਉਹ ਹੀ ਨੈਕਸ ਚ ਚਲਾ ਰਿਹਾ ਉਹਦੇ ਕਹਿੰਦੇ ਹੀ ਸਮਾਨ ਲੈ ਕੇ ਆਉਣਾ ਸੀ ਇਹਨੂੰ ਸੋ ਜਿਹੜਾ ਡਰਗ ਮੰਨੀ ਜਿਹੜੀ ਹੈਗੀ ਆ ਸਪਲਾਈ ਉਹ ਹੀ ਸ਼ਕਤੀ ਕਰਦਾ ਸੀ ਨਾ ਉਹਦੇ ਕਹਿੰਦੇ ਸ਼ਕਤੀ ਜਿਹੜਾ ਹੈਗਾ ਇਹਦੇ ਪਹਿਲੇ ਕੁ ਮਾਮਲੇ ਦੋ ਜੱਜਾਂ ਗਏ ਚੱਤੀ ਸ਼ਕਤੀ ਦੇ ਖਿਲਾਫ ਪਰਚੇ ਦਰਜ ਇਹ ਹੁਣ ਅਸੀਂ ਪਤਾ ਰਿਸਕ ਕਰਕੇ ਪਤਾ ਕਰਾਂਗੇ ਜਦੋਂ ਇਹ ਪੁਸ਼ੀਸ਼ ਕਰ ਲਿਆਵਾਂਗੇ ਰਿਸਟ ਪਾਵਾਂਗੇ ਉਦੋਂ ਫਿਰ ਪਤਾ ਕਰਾਂਗੇ ਵੀ ਇਹ ਕਿਹਦਾ ਹੋਮ ਕਰੇ ਮਦਰਜ ਨੇ ਇਹਨਾਂ ਦੇ ਖਿਲਾਫ ਰਈ ਝਗੜੇ ਨਮਟੇ ਮਦਰਜ ਸੋਨੂ ਕਦੋਂ ਬਾਹਰ ਆਇਆ ਜੀ ਸ਼ਕਤੀ ਕਦੋਂ ਬਾਹਰ ਆਈ ਨਹੀਂ ਸੋਨੂ ਜਿਹੜਾ ਹੈਗਾ ਮੇਨ ਅਮਨੀਤ ਹੈ ਇਹ ਕਰੀਬ ਡੇਡ ਮਹੀਨਾ ਪਹਿਲਾਂ ਬਾਹਰ ਆਇਆ ਤੇ ਇਹ ਲੜਾਈ ਝਗੜੇ ਕਿਸ ਤਰ੍ਹਾਂ ਦੇ ਨੇ ਤੇ ਉਹ ਸੱਤ ਦੇ ਹੋਰ ਹਾਰਡ ਕੇਸੇ ਦਰਜ ਨੇ ਤੇ ਸ਼ਕਤੀ ਨੂੰ ਰੈਸਟ ਕਰਾਂਗੇ ਤੇ ਹੁਣ ਸੋਨੂ ਨੂੰ ਰੈਸਟ ਕਰਨ ਤੋਂ ਬਾਅਦ ਫਰਦਰ ਹੈਗਾ ਹੈ ਮੋਡੂਲ ਅਕੇ ਹੋਰ ਚੱਕਰਾਂਗੇ ਨਹੀਂ ਗੈਕਸਲ ਨਿਕਲ ਨਹੀਂ ਆ ਰਹੀ ਨਹੀਂ ਗੈਕਸਲ ਨਿਕਲ سامنے ਨਹੀਂ ਆ ਰਹੀ